ਸਿੱਧੂ ਉੱਠ ਗਿਆ ਸੀ? ਗੁੱਸੇ ਹੋਇਆ ਬੈਠਾ, ਕੀ ਗੱਲ ਹੈ? ਕੀ ਹੋ ਦੇਖ ਲਾ।
Hello guys, welcome to my new vlog. ਤੇ ਅੱਜ ਮੇਰਾ ਕਾਲਜ ਦੇ ਵਿੱਚ ਸੈਕਿੰਡ ਡੇ ਹੈਗਾ ਤੇ ਫਸਟ ਡੇ ਤਾਂ ਸਾਡੀ ਇੰਟਰੋਡਕਸ਼ਨ ਹੀ ਹੋਈ ਸੀਗੀ। ਅਸੀਂ ਮਤਲਬ ਆਪਣੀਆਂ ਜਿਹੜੇ ਸਾਡੇ ਕਲਾਸਮੇਟ ਸੀ ਉਹਨਾਂ ਨੂੰ ਆਪਣਾ ਫਰੈਂਡ ਬਣਾਇਆ ਮਤਲਬ ਕਿ, ਤੇ ਸਾਨੂੰ ਟੀਚਰਸ ਦੱਸੇ ਕਿ ਕਿਹੜੇ ਕਿਹੜੇ ਸਬਜੈਕਟ ਦੇ ਨੇ, ਇੱਦਾਂ ਵਗੈਰਾ ਸਾਰਾ ਕੁਝ ਦੱਸਿਆ ਸਾਨੂੰ ਫਸਟ ਡੇ ਦੇ ਵਿੱਚ। ਤੇ ਅੱਜ ਹੈਗਾ ਸਾਡਾ ਸੈਕਿੰਡ ਡੇ ਤੇ ਅੱਜ ਮਤਲਬ ਮੈਂ ਬੁੱਕਸ ਲੈ ਕੇ ਜਾ ਰਹੀ ਹਾਂ ਆਪਣੀਆਂ। ਨੋਟਬੁੱਕਸ ਫਿਲਹਾਲ ਹਲੇ ਨਹੀਂ ਲਿਆਂਦੀਆਂ, ਪਾਪਾ ਕਹਿੰਦੇ ਮੈਂ ਲਿਆ ਕੇ ਦਊਂਗਾ। ਤੇ ਮੈਂ ਬੁੱਕਸ ਲੈ ਕੇ ਜਾ ਰਹੀ ਹਾਂ ਤੇ ਮੈਂ ਪਾਈ ਹੈ ਆਪਣੀ ਸਕੂਲ ਦੀ ਡਰੈਸ, ਮਹਿਰੂਨ ਸ਼ਰਟ ਹੈ ਨਾਲ ਬਲੈਕ ਪੈਂਟ ਹੈ ਮੇਰੀ ਡਰੈਸ ਹੈਗੀ। ਤੁਸੀਂ ਪਿਛਲੇ ਵਲੌਗ ਦੇ ਵਿੱਚ ਦੇਖਿਆ ਹੀ ਹੋਣਾ ਕਿ ਅਸੀਂ ਗਏ ਸੀਗੇ ਆਪਣੀ ਬੈਕ ਟੂ ਸਕੂਲ ਸ਼ਾਪਿੰਗ ਕਰਨ ਤੇ ਉਹਦੇ ਵਿੱਚ ਅਸੀਂ ਸਾਰਾ ਸਮਾਨ ਲਿਆ ਸੀਗਾ। ਤੇ ਅੱਜ ਮੇਰਾ ਸੈਕਿੰਡ ਡੇ ਕਿਵੇਂ ਦਾ ਜਾਂਦਾ ਹੈ, ਮੈਨੂੰ ਤਾਂ ਲੱਗਦਾ ਕਿ ਵਧੀਆ ਹੀ ਹੋਊਗਾ, ਜਿਸ ਹਿਸਾਬ ਨਾਲ ਪਹਿਲਾਂ ਇੰਟਰੋਡਕਸ਼ਨ ਹੋਈ ਸੀਗੀ ਤੇ ਵਧੀਆ ਹੀ ਹੋਊਗਾ। ਹੁਣ ਆਪਾਂ ਮੱਥਾ ਟੇਕ ਲੈਂਦੇ ਹਾਂ ਤੇ ਚੱਲਦੇ ਹਾਂ ਸਕੂਲ, ਕਿਉਂਕਿ ਹੁਣ ਮੇਰਾ ਟਾਈਮ ਹੋ ਗਿਆ, 8:30 ਵਜੇ ਦਾ ਟਾਈਮ ਹੈ। ਤੇ ਮੇਰਾ ਬੈਗ ਵਗੈਰਾ ਜਿਹੜਾ ਮੰਮਾ ਨੇ ਟਿਫਨ ਬੋਟਲ ਸਾਰਾ ਤਿਆਰ ਕੀਤਾ ਹੋਇਆ ਤੇ ਹੁਣ ਮੈਂ ਲੈਣੀ ਹੈਗੀ ਬੈਗ ਤੇ ਮੱਥਾ ਟੇਕਦੀ ਹਾਂ, ਫਿਰ ਜਾਣੀ ਹੈਗੀ ਕਾਲਜ। ਤੇ ਗਾਈਜ਼ ਮੱਥਾ ਟੇਕ ਲਿਆ ਹੈਗਾ ਤੇ ਹੁਣ ਆਪਾਂ ਚੱਲਦੇ ਆਂਗੇ ਕਾਲਜ। ਪਾਪਾ ਮੈਨੂੰ ਛੱਡ ਕੇ ਆਉਣਗੇ ਅੱਜ। ਚਲੋ ਮੰਮਾ ਬਾਏ ਫੇਰ।
ਬਾਏ।
ਦੇਖਦੇ ਆ ਮੇਰਾ ਸੈਕਿੰਡ ਡੇ।
ਵਧੀਆ ਹੋਊਗਾ।
ਵਧੀਆ ਹੀ ਹੋਊਗਾ, ਵਧੀਆ ਹੀ ਹੋਊਗਾ।
ਵਧੀਆ।
ਚੱਲ ਅਨਮੋਲ, ਲੇਟ ਹੋ ਜਾਏਗੀ ਫਿਰ।
ਚਲੋ ਚਲੋ।
ਚੱਲ ਸਕੂਟਰੀ 'ਚ ਤੇਲ ਵੀ ਕਹਿੰਦੇ ਪੂਰਾ ਪੂਰਾ ਹੈ।
ਚੱਲ ਠੀਕ ਆ।
ਬਾਏ। ਬਾਏ। ਤੇ ਅਨਮੋਲ ਵੀ ਚਲੇਗੀ ਜੀ ਸਕੂਲ ਹੁਣ। ਬਾਕੀ ਚਲੋ ਹੁਣ ਅਸੀਂ ਵੀ ਆਪਣਾ ਕੰਮ ਖਤਮ ਕਰ ਲਈਏ। ਮੇਰੀ ਵੀ ਆਵਾਜ਼ ਥੋੜ੍ਹੀ ਜਿਹੀ ਖਰਾਬ ਹੋਈ ਪਈ ਹੈ ਕਿਉਂਕਿ ਮੈਨੂੰ ਵੀ ਥੋੜ੍ਹੇ ਦਿਨਾਂ ਦਾ ਜਿਹੜਾ ਹੈਗਾ ਕੋਲਡ ਹੋ ਰਿਹਾ ਸੀਗਾ। ਦਵਾਈ ਲਈ ਹੈ 3-4 ਦਿਨ ਦੀ, ਹੁਣ ਥੋੜ੍ਹਾ ਮਤਲਬ ਫਰਕ ਹੈ, ਪਰ ਹਜੇ ਵੀ ਥੋੜ੍ਹਾ ਥੋੜ੍ਹਾ ਜਿਹੜਾ ਹੈਗਾ ਕੋਲਡ ਹੈਗਾ। ਸਿੱਧੂ ਹਜੇ ਸੁੱਤਾ ਪਿਆ, ਉਹਨੂੰ ਉਠਾਉਂਦੀ ਹਾਂ ਮੈਂ, ਚਾਹ ਪਾਣੀ ਦਿੰਦੀ ਹਾਂ ਉਹਨੂੰ। ਉੱਠ ਗਏ ਹੋ?
ਹਾਂ, ਪਰੇ ਆਈ ਪਏ ਆ ਜੀ।
ਹੈਂ?
ਹਾਂਜੀ।
ਉੱਠ ਗਿਆ? ਚੱਲ ਉਹ ਫਿਰ ਤੈਨੂੰ ਕਹਿੰਦਾ ਮੈਂ ਬੈਗ ਵਗੈਰਾ ਦਿਖਾਊਂਗਾ ਮਾਂ ਚਾਚੀ ਨੂੰ।
ਹਾਂ, ਮੈਂ ਉਹਨਾਂ ਨੂੰ ਉਹ ਕਰਦਾ ਮਾੜਾ ਜਿਹਾ।
ਕੱਲ੍ਹ ਲੈ ਕੇ ਆਇਆ ਸੀਗਾ।
ਉਹਦਾ ਪੇਟ ਦੁਖਦਾ ਦੀਦੀ, ਉਹ ਕਹਿੰਦੀ ਮੇਰਾ ਪੇਟ ਦੁਖ ਰਿਹਾ ਹੈ।
ਅੱਛਾ।
ਹੁਣ ਗੋਲੀ ਦਿੰਦੇ, ਉਹਦੇ ਬੁਖਾਰ ਵੀ ਹੋਇਆ ਪਿਆ ਵੀ ਦੇ।
ਠੀਕ ਆ, ਹਾਂਜੀ।
ਹੋਰ ਉਹਦੇ ਬੁਖਾਰ ਹੋਇਆ ਪਿਆ ਮੰਮੀ।
ਬੋਲੋ।
ਠੀਕ ਠੀਕ। ਜਾਂਦੇ ਹੋ ਤੁਸੀਂ ਮਾਸੀ ਕੇ?
ਜਾਊਗੀ ਸ਼ੰਭੂ ਨਾਲ, ਸ਼ਿਮਲਾ ਮਿਰਚ ਖਾ।
ਠੀਕ, ਉਹ ਤਾਂ ਕੋਈ ਨਹੀਂ। ਠੀਕ ਆ, ਚਲੋ ਮੰਮੀ ਵੀ ਅੱਜ ਜਾਂਦੇ ਨੇ ਮਾਸੀ ਕੇ। ਅੱਜ ਜਾ ਰਹੇ ਸੀਗੇ, ਮੈਂ ਕਿਹਾ ਚਲੋ ਲਾਇਓ ਤੁਸੀਂ ਵੀ। ਮੈਂ ਵੀ ਜਾਇਆ ਹੀ ਸੀ ਥੋੜੇ ਦਿਨ, ਤੇ ਫਿਰ ਮੰਮੀ ਕਹਿੰਦੇ ਚਲ ਮੈਂ ਵੀ ਜਾਵਾਂ ਅੱਜ। ਇਹ 2 ਦਿਨ ਦੀ ਰੈਸਟ ਹੈਗੀ ਹੈ, ਬੱਚਿਆਂ ਦੀ ਵੀ ਜਿਹੜੀ ਹੈਗੀ ਛੁੱਟੀ ਹੈ। ਤੇ ਆ ਸਿੱਧੂ ਵੀ ਉੱਠ ਗਿਆ। ਸਿੱਧੂ ਉੱਠ ਗਿਆ ਸੀ? ਗੁੱਸੇ ਹੋਇਆ ਬੈਠਾ, ਕੀ ਗੱਲ ਹੈ? ਕੀ ਹੋ? ਦੇਖ ਲਾ ਫਿਰ, ਜੇ ਮੰਮਾ ਗੁੱਸੇ ਹੋ ਗਈ ਫੇਰ ਬੋਲ। ਚਲੋ ਇਹਨੂੰ ਪਹਿਲਾਂ ਮਨਾਉਨੇ ਆ।
ਉਹ ਇਹ ਤਾਂ ਬਹੁਤ ਸੋਹਣਾ ਹੈ, ਬਹੁਤ ਪਿਆਰਾ ਬੈਗ ਹੈ ਬਈ ਸਿੱਧੂ ਦਾ ਤਾਂ।
ਪਰ ਭਾਰੀ।
ਭਾਰੀ ਹੈ।
ਭਾਰੀ ਹੈ ਫਿਰ। ਹਾਂ ਪੁੱਤ, ਕਲਾਸ ਵੀ ਤਾਂ ਵੱਡੀ ਹੋ ਗਈ ਨਾ ਤੇਰੀ ਫਿਰ ਹੁਣ।
ਕਲਾਸ ਦੇ ਹਿਸਾਬ ਨਾਲ ਹੋਊਗਾ ਨਾ। ਬਹੁਤ ਸੋਹਣਾ ਬੈਗ।
ਪੜ੍ਹਾਈ ਵੀ ਹੁਣ ਵੱਡੀ ਵੱਡੀ ਹੋ ਜਾਣੀ ਆ।
ਮੰਡੇ ਨੂੰ ਲੈ ਕੇ ਜਾਣਾ ਹੈ ਬੈਗ?
ਕਹਿੰਦਾ ਮੈਂ ਚਾਚੀ ਨੂੰ ਦਿਖਾਇਆ ਮੈਂ ਬੈਗ, ਚਾਚੀ ਨੂੰ ਤਾਂ ਦਿਖਾਇਆ ਹੀ ਨਹੀਂ ਮੈਂ।
ਕਦੋਂ ਜਾਣਾ ਤੁਸੀਂ ਸਕੂਲ?
ਟਿਫਨ ਦਿਖਾਓ।
ਟਿਫਨ ਦਿਖਾਓ।
ਟਿਫਨ ਵੀ ਦਿਖਾਣੇ, ਟਿਫਨ ਵੀ ਦਿਖਾ ਦਿੰਨੇ ਆ।
ਬਹੁਤ ਸੋਹਣਾ ਬੈਗ ਹੈ ਮੇਰੇ ਪੁੱਤ ਦਾ।
ਠੀਕ ਹੈ। ਟਿਫਨ ਵੀ ਦਿਖਾ ਦਿੰਨੇ ਆ, ਨਾਲੇ ਉਹਨਾਂ ਨੂੰ, ਅਭੀ ਉਹਨਾਂ ਨੂੰ ਵੀ ਉੱਠ ਲੈਂਦੇ, ਫਿਰ ਉਹ ਵੀ ਦੇਖ ਲੈਣਗੇ।
ਹਾਂ, ਨਾਲੇ ਬੈਗ।
ਠੀਕ ਹੈ। ਹਾਂ, ਨਾਲੇ ਬੈਗ ਦਿਖਾ ਦੀ ਉਹਨਾਂ ਨੂੰ।
ਠੀਕ ਹੈ ਪੁੱਤ।
ਠੀਕ ਹੈ।
ਮੰਮਾ, ਪਹਿਲਾਂ ਤਾਂ ਤੁਸੀਂ ਟਿਫਨ
ਮੈਂ ਤੈਨੂੰ ਇੱਕ ਵਾਰੀ ਜਿਹੜੀ ਗੱਲ ਕਹਿਤੀ ਨਾ, ਠੀਕ ਹੈ।
ਪਹਿਲਾਂ ਚਾਚੀ ਨੇ ਟਿਫਨ ਤੇ।
ਮੈਂ ਤੈਨੂੰ ਕੀ ਕਹਿ ਰਹੀ ਆ? ਲੈ ਫੜੇ ਤਾਂ ਟਿਫਨ ਵੀ ਦੇਖ ਲਾ ਵੀ।
ਹਾਂ ਬਈ, ਟਿਫਨ ਵੀ ਬਹੁਤ ਸੋਹਣਾ ਲਿਆਂਦਾ ਸਿੱਧੂ ਨੇ ਤਾਂ।
ਸਾਰੀਆਂ ਚੀਜ਼ਾਂ ਪਹਿਲਾਂ ਚਾਚੀ ਤੋਂ ਪਾਸ ਕਰਾਊਗਾ।
ਬਹੁਤ ਸੋਹਣਾ ਹੈ। ਕੀ ਲੈ ਕੇ ਜਾਓਗੇ ਫਿਰ ਇਹ ਚ?
ਲੈ ਕੇ ਤਾਂ ਪਰੌਂਠੀ ਹੀ ਜਾਣੀ ਹੈ, ਕੋਈ ਸਬਜ਼ੀ ਤਾਂ ਮੋੜ ਕੇ ਲਿਆਉਣੀ ਹੈ ਨਾ।
ਮੰਡੇ ਨੂੰ ਕੀ ਖਾਓਗੇ ਇਹ ਚ?
ਮੰਡੇ ਨੂੰ ਖਾਵਾਂਗੇ ਸਬਜ਼ੀ।
ਹਾਂ, ਹੁਣ ਸਬਜ਼ੀ ਨਾਲ ਰੋਟੀ ਪਾਇਆ ਕਰੂੰਗੀ, ਠੀਕ ਹੈ? ਰੋਟੀ ਸਬਜ਼ੀ ਖਾ ਕੇ ਆਇਆ ਕਰਨੀ ਹੈ ਸਾਰੀ।
ਆਹ ਦੇ ਜਿੰਨੀ ਵੱਡੀ ਡੱਬੀ ਹੈ, ਭਰ ਕੇ ਖਾ ਕੇ ਆਣੀ ਹੈ ਤੈਨੇ, ਫਿਨਿਸ਼ ਕਰਨੀ ਹੈ, ਠੀਕ ਹੈ? ਬਹੁਤ ਅੱਛਾ ਬਣਾਤਾ ਬਈ, ਬਹੁਤ ਅੱਛਾ ਟਿਫਨ ਹੈ ਸਿੱਧੂ।
ਮੈਂ ਤਾਂ ਸਿੰਪਲ ਜਿਹਾ ਲੈ ਕੇ ਦਿੰਦੀ ਸੀ। ਮੈਂ ਕਿਹਾ ਨਾ ਲੋਕ ਜੇ ਤੋੜਨਾ ਨਾ ਲਵੇ, ਇਹਦਾ ਪਤਾ ਨਹੀਂ ਹੈਗਾ ਹਜੇ ਇਹਨੂੰ। ਇਹ ਕਹਿੰਦਾ ਵੀ ਆਹ ਲੈਣਾ ਮੈਂ।
ਉਹਨੇ ਪਸੰਦ ਕੀਤਾ ਹੋਊਗਾ।
ਹਾਂ, ਕੀਤਾ ਤਾਂ ਉਹਨੇ, ਇਹਨੂੰ ਵੀ ਇਹੀ ਪਸੰਦ ਆਇਆ।
ਸੋਹਣਾ ਟਿਫਨ ਤਾਂ ਬਹੁਤ ਵਧੀਆ ਹੈ। ਪਰ ਹਾਂ, ਉੱਪਰੋਂ ਉਹ ਹੈ ਨਾ।
ਤੇ ਚਾਹਤ ਨੇ ਬਣਾਏ ਸੀ ਟੋਸਟ, ਸਿੱਧੂ ਨੂੰ ਦੇ ਕੇ ਗਈ ਹੈ ਖਾਣ ਵਾਸਤੇ। ਸਿੱਧੂ, ਚੱਲ ਚਾਚੀ ਨੇ ਦਿੱਤਾ ਟੋਸਟ, ਖਾ ਲਾ ਫਿਰ, ਖਾ ਲਓ।
ਠੀਕ ਹੈ।
ਤੇ ਲਓ ਜੀ, ਕੰਮ ਕੁਮ ਸਾਰਾ ਨਿਬੇੜ ਲਿਆ ਤੇ ਹੋ ਗਏ ਸੀ ਅਸੀਂ ਹੁਣ ਫ੍ਰੀ। ਤੇ ਬਾਕੀ ਹੁਣ ਗਰਮੀਆਂ ਦੇ ਦਿਨ ਹੈ, ਜਲਦੀ ਜਲਦੀ ਕੰਮ ਨਿਬੜ ਜਾਂਦਾ ਹੈ, ਬੱਚੇ ਸਕੂਲ ਚਲ ਜਾਂਦੇ ਆ। ਪਰ ਅੱਜ ਮੈਂ ਸਿੱਧੂ ਨੂੰ ਭੇਜਿਆ ਨਹੀਂ ਸਕੂਲ, ਅਜੇ ਮੈਨੂੰ ਇੱਥੇ ਹੀ ਰੱਖ ਲਿਆ ਆਪਣੇ ਕੋਲੇ।
ਕਿਉਂਕਿ ਇਹਦੇ ਜਿਹੜੇ ਇੱਕ ਦੋ ਕੰਮ ਸੀਗੇ, ਉਹ ਰਹਿੰਦੇ ਸੀ ਸਕੂਲ ਦੇ ਕਰਾਉਣ ਵਾਲੇ, ਤੇ ਫਿਰ ਮੈਂ ਕਿਹਾ ਉਹ ਚਲੋ ਚਲੋ ਸਾਰੇ ਪ੍ਰੋਪਰ ਕਰਕੇ ਫਿਰ ਹੀ ਇਹਨੂੰ ਭੇਜਾਂਗੇ ਸਕੂਲ ਹੁਣ ਮੰਡੇ ਤੋਂ, ਕਿਉਂਕਿ ਹੁਣ 13 ਤਰੀਕ ਦੀ ਵੀ ਛੁੱਟੀ ਆ ਜੂਗੀ, ਫਿਰ ਸੈਚਰਡੇ ਦੀ ਵੀ ਹੋ ਜੂ।
ਛੁੱਟੀ?
ਹਾਂ, ਫਿਰ ਸੰਡੇ ਨੂੰ ਤੇ ਛੁੱਟੀਆਂ ਹੋ ਜਾਣਗੀਆਂ। ਚਲੋ ਫਿਰ ਇਹਨੂੰ ਹੁਣ ਮੰਡੇ ਨੂੰ ਹੀ ਭੇਜਾਂਗੇ। ਕਿਉਂ ਵੀ ਸਿੱਧੂ, ਫਿਰ ਮਸਤੀ ਮਾਰਨੀ ਹੈ?
ਹਾਂ।
ਹੈ ਕੀ ਹੁੰਦਾ? ਹਾਂਜੀ।
ਹਾਂਜੀ, ਮਾਰ।
ਪੜ੍ਹਾਈ ਵੀ ਕਰਨੀ ਹੈ ਨਾ?
ਹਾਂ।
ਹਾਂ, ਬਸ ਦੀਦੀ ਦੇ ਆਉਣ ਦਾ ਵੀ ਟਾਈਮ ਹੋ ਰਿਹਾ, ਫਿਰ ਦੀਦੀ ਆ ਕੇ ਤੈਨੂੰ ਦੇਖਦੇ ਆ, ਪੜ੍ਹਾਊਗੀ। ਤੇ ਨਾਲ ਨਾਲ ਇਹਦਾ ਹੋਮਵਰਕ ਵੀ ਕੰਪਲੀਟ ਕਰਵਾਈ ਜਾਂਦੇ ਹਾਂ, ਕਿਉਂਕਿ ਮੈਡਮ ਜਿਹੜੇ ਆ ਮੈਸੇਜ ਦੇ ਵਿੱਚ ਭੇਜ ਦਿੰਦੇ, ਜੋ ਵੀ ਉਹ ਹੋਮਵਰਕ ਵਗੈਰਾ ਜਾਂ ਕਲਾਸ ਵਰਕ ਕਰਾਉਂਦੇ ਆ, ਉਹ ਭੇਜ ਦਿੰਦੇ ਨੇ, ਤੇ ਨਾਲ ਦੇ ਨਾਲ ਹੀ ਅਸੀਂ ਕਵਰ ਕਰਵਾਈ ਜਾਂਦੇ ਹਾਂ ਨਾਲ। ਬਾਕੀ ਮੰਡੇ ਤੋਂ ਹੁਣ ਇਹਦਾ ਰੈਗੂਲਰ ਕਲਾਸਿਸ ਲਗਾਇਆ ਕਰੂਗਾ, ਜਾਇਆ ਕਰੂਗਾ ਸਕੂਲ। ਤੇ ਮੇਰਾ ਵੀ ਹਜੇ ਗਲਾ ਹਜੇ ਠੀਕ ਨਹੀਂ ਹੈ ਨਾ ਸਿੱਧੂ, ਹੋਰ ਹੀ ਚੱਲ ਆਵਾਜ਼ ਜਿਹੀ ਆਈ ਜਾਂਦੀ ਹੈ। ਮੈਨੂੰ ਆਪਣੇ ਆਪ ਨੂੰ ਹੀ ਮਹਿਸੂਸ ਜਿਹਾ ਹੁੰਦਾ ਵੀ ਹਾਏ, ਹਜੇ ਮੈਂ ਠੀਕ ਨਹੀਂ ਹੈਗੀ, ਕੋਲਡ ਜਿਹਾ ਲੱਗ ਰਿਹਾ ਹਜੇ ਮੈਨੂੰ। ਤੇ ਚਲੋ ਮੈਡੀਸਿਨ ਲਾਉਂਗੀ, ਹੌਲੀ ਹੌਲੀ ਠੀਕ ਹੋ ਜਾਊਂਗੀ। ਤੇ ਚਲੋ ਹੁਣ ਦੀਦੀ ਵੀ ਆ ਜੂਗੀ ਹੁਣ।
ਠੀਕ ਹੈ।
ਠੀਕ ਹੈ।
ਠੀਕ।
ਹੁਣ ਫੋਨ ਦੇਖਣਾ ਤੁਸੀਂ?
ਹਾਂ।
ਇਹ ਤਾਂ ਮਗਰ ਪਿਆ ਵੀ ਮੈਨੂੰ ਫੋਨ ਦੇ ਦਿਓ ਮੰਮੀ, ਥੋੜੀ ਦੇਰ ਦੇਖਣ ਨੂੰ ਫੋਨ ਦੇ ਦਿਓ, ਸ਼ਾਰਟਸ ਦੇਖਣੇ ਆ ਬਸ। ਬੱਚਿਆਂ ਦਾ ਤਾਂ ਇਹੀ ਕੰਮ ਹੈ, ਇਹਨਾਂ ਨੂੰ ਤਾਂ ਫੋਨ ਦੇ ਦਿਓ। ਜ਼ਿਆਦਾ ਫੋਨ ਨਹੀਂ ਦੇਖਣੇ, ਫਿਰ ਮੈਡਮ ਗੁੱਸਾ ਕਰਨਗੇ।
ਉਹ ਮਮਾ ਆਈ ਦੇਖ।
ਹਾਂ, ਬਸ ਆ YouTube ਤੋਂ ਦੇਖ ਦੇਖ ਕੇ ਆ ਚੀਜ਼ਾਂ ਦੇਖ ਲਓ ਸ਼ਾਰਟਸ ਦੇ ਵਿੱਚ।
ਉੱਤੇ ਹੋ ਗਈ।
ਉੱਤੇ ਹੋ ਗਈ।
ਉੱਤੇ ਹੋ ਗਈ, ਨੀਚੇ।
ਹਾਂ।
ਉੱਤੇ ਹੋ ਗਈ।
ਚੱਲ ਥੋੜੀ ਦੇਰ ਦੇਖ ਲੈ, ਫਿਰ ਮੈਂ ਰੋਟੀ ਬਣਾਉਣੀ ਆ, ਦੀਦੀ ਵੀ ਆਉਣ ਵਾਲੀ ਆ। ਠੀਕ ਹੈ, ਹਾਂ, ਚਲੋ ਕਰੋ ਤੁਸੀਂ ਮਸਤੀ। ਅਨਮੋਲ ਵੀ ਆਉਣ ਵਾਲੀ ਹੈ ਸਕੂਲ ਤੋਂ, ਤੇ ਸਿੱਧੂ ਨੂੰ ਮੈਂ ਸਵਾ ਦਿੱਤਾ ਸੀਗਾ, ਟਾਈਮ ਵੀ ਹੋ ਗਿਆ ਦੁਪਹਿਰੇ, ਇਹਨੂੰ ਮੈਂ ਸਵਾ ਦਿੰਦੀ ਹੁੰਦੀ ਆ। ਦੇਖਿਓ ਕਿੰਨੇ ਮਜ਼ੇ ਨਾਲ ਸੁੱਤਾ ਪਿਆ, ਇਹ ਹਮੇਸ਼ਾ ਪੁੱਠਾ ਹੀ ਸੌਂਦਾ, ਸੁੱਤਾ ਪਿਆ। ਚਲੋ ਹੁਣ ਅਨਮੋਲ ਵੀ ਆਉਣ ਵਾਲੀ ਹੈ, ਤੇ ਅਨਮੋਲ ਵੀ ਆਉਣ ਵਾਲੀ ਹੈ ਸਕੂਲ ਤੋਂ, ਉਹਦੇ ਆਉਣ ਦਾ ਟਾਈਮ ਵੀ ਹੋ ਗਿਆ ਹੁਣ ਦੁਪਹਿਰ ਤੇ 2 ਵੱਜਣ ਲੱਗੇ ਨੇ, ਬਸ ਹੁਣ ਆ ਜੂਗੀ ਉਹ ਵੀ। ਸਿੱਧੂ ਨੂੰ ਤਾਂ ਮੈਂ ਸਵਾ ਦਿੱਤਾ ਸੀਗਾ, ਪੂਰਾ ਖੇਲ ਕੁੱਦ ਕੇ ਥੱਕ ਹਾਰ ਕੇ ਫਿਰ ਹੁਣ ਪੂਰਾ ਸੌ ਗਿਆ।
ਤੇ ਗਾਇਜ਼, ਮੈਂ ਸਕੂਲ ਤੋਂ ਆ ਗਈ ਹਾਂ ਤੇ ਬਾਹਰ ਬਹੁਤ ਹੀ ਜ਼ਿਆਦਾ ਧੁੱਪ ਸੀ, ਗਰਮੀ ਸੀ, ਇਸ ਕਰਕੇ ਮੈਨੂੰ ਬਹੁਤ ਹੀ ਜ਼ਿਆਦਾ ਗਰਮੀ ਲੱਗ ਰਹੀ ਹੈਗੀ। ਹੁਣ ਪਹਿਲਾਂ ਤਾਂ ਮੈਂ ਆਪਣੇ ਜਿਹੜੇ ਕੱਪੜੇ ਬਦਲਦੀ ਹੈ, ਕਿਉਂਕਿ ਮੈਨੂੰ ਗਰਮੀ ਲੱਗ ਰਹੀ, ਇਸ ਕਰਕੇ ਸਿੰਪਲ ਜਿਹੇ ਨਾਰਮਲ ਜਿਹੇ ਕੱਪੜੇ ਪਾ ਲੈਂਦੀ ਹਾਂ ਮੈਂ। ਮੰਮਾ ਹੋਰੇ ਤਾਂ ਸੋ ਰਹੇ ਨੇਗੇ। ਮੰਮਾ ਦੇ ਨਾ ਮਤਲਬ ਪਤਾ ਨਹੀਂ ਕੀ, ਜਦੋਂ ਵੀਡੀਓ ਜਿਹੀ ਬਣਾ ਰਹੇ ਸੀ, ਪਤਾ ਨਹੀਂ ਕਿਉਂ ਮੰਮਾ ਦੇ ਮੂੰਹ 'ਤੇ ਨਾ ਜਿਵੇਂ ਐਂ ਜੀ ਸੂਜਨ ਜਿਹੀ ਹੋ ਰਹੀ ਹੈ, ਮੰਮਾ ਨੂੰ ਇੱਦਾਂ ਫੀਲ ਜਿਹਾ ਹੋ ਰਿਹਾ ਸੀ, ਇਸ ਕਰਕੇ ਮੰਮਾ ਹੁਣ ਰੈਸਟ ਕਰ ਰਹੇ ਨੇਗੇ। ਤੇ ਸਿੱਧੂ ਤਾਂ ਸੁੱਤਾ ਹੀ ਪਿਆ ਸੀਗਾ। ਤੇ ਹੁਣ ਵੱਜ ਗਏ ਨੇਗੇ, 2:30 ਵੱਜ ਗਏ ਨੇਗੇ। ਹੁਣ ਮੈਂ ਆਪਣਾ ਕੁਝ ਖਾਣ ਨੂੰ ਬਣਾਉਣੀ ਆ।
ਗਾਇਸ, ਦੁਪਹਿਰੇ ਆ ਕੇ ਮੈਂ ਤਾਂ ਨਾ ਆਪਣੇ ਵਾਸਤੇ ਮੈਗੀ ਬਣਾ ਲਈ ਸੀ, ਕਿਉਂਕਿ ਮੰਮਾ ਦੀ ਤਬੀਅਤ ਠੀਕ ਨਹੀਂ ਹੈਗੀ। ਮੰਮਾ ਦੇ ਨਾ ਮੂੰਹ ਤੇ ਸੂਜਨ ਜਿਹੀ ਆਈ ਹੋਈ ਹੈ ਤੇ ਆਵਾਜ਼ 'ਚ ਵੀ ਮੰਮਾ ਦੇ ਬਹੁਤ ਫਰਕ ਪਿਆ ਹੋਇਆ, ਤੇ ਇਸ ਕਰਕੇ ਹਲੇ ਮੰਮਾ ਠੀਕ ਨਹੀਂ ਹੈਗੇ। ਦਵਾਈ ਤਾਂ ਚੱਲ ਰਹੀ ਹੈਗੀ ਮੰਮਾ ਦੀ। ਤੇ ਤਾਂ ਤੇ ਖਾ ਕੇ ਮੈਂ ਆਪਣੀ ਮੈਗੀ ਜਦੋਂ ਬਣਾ ਲਈ ਸੀ, ਫਿਰ ਮੈਗੀ ਖਾ ਕੇ ਹੈ ਨਾ ਮੈਂ ਲੇਟ ਗਈ ਸੀ, ਕਿਉਂਕਿ ਕੋਈ ਵੀ ਹੈ ਨਹੀਂ ਸੀਗਾ, ਮੰਮਾ ਵੀ ਸਾਰੇ ਸੁੱਤੇ ਹੋਏ ਸੀ। ਫਿਰ ਮੈਂ ਵੀ ਸੋ ਗਈ, ਮੈਨੂੰ ਵੀ ਨੀਂਦ ਆ ਗਈ। ਫਿਰ ਮੈਂ 6 ਵਜੇ ਉੱਠੀ ਹੈਗੀ, ਹੁਣ ਤਾਂ ਵਲੋਗਿੰਗ ਸਟਾਰਟ ਕਰ ਦਿੱਤੀ ਹੈਗੀ। ਤੇ ਮੰਮਾ ਹੋਰੇ ਅੰਦਰ ਪਾਠ ਕਰ ਰਹੇ ਨੇ। ਮੈਂ ਅੰਦਰ ਇਸ ਕਰਕੇ ਨਹੀਂ ਵੀਡੀਓ ਬਣਾ ਰਹੀ ਕਿਉਂਕਿ ਫਿਰ ਵੀਡੀਓ 'ਚ ਕਾਪੀਰਾਈਟ ਆ ਜਾਊਗਾ ਨਾ, ਇਸ ਕਰਕੇ। ਤੇ ਅਭੀ ਸਿੱਧੂ ਹੋਰੇ ਜਿਹੜੇ ਹੈਗੇ ਆਪਣੀ ਪੜ੍ਹਾਈ ਕਰੀ ਜਾਂਦੇ ਨੇਗੇ, ਇੱਥੇ ਗੱਦੇ ਤੇ ਬਹਿ ਕੇ ਡਰਾਇੰਗ ਰੂਮ 'ਚ ਲਿਖੀ ਜਾਂਦੇ ਨੇ ਆਪਣੇ 1 2 ਵਗੈਰਾ।
ਗ੍ਰੀਨ ਰੰਗ ਦਾ, ਗ੍ਰੀਨ ਗ੍ਰੀਨ ਦਾ।
ਕੀ ਹੋ ਗਿਆ? ਚੱਪਲ ਗੁੰਮ ਗਈ। ਚੱਪਲ ਮਿਲਦੀ ਨਹੀਂ ਹੁੰਦੀ, ਮੇਰੀ ਵੀ ਮਸਾਂ ਹੀ ਮਿਲੀ ਹੈ। ਚੱਕਦੀ ਚੱਕਦੀ। ਸਿੱਧੂ ਦੀ ਪਰੌਂਠੀ ਪਈ ਹੈ, ਮੈਂ ਇਹਨੂੰ ਖਾ ਲੈਂਦੀ ਆ। ਥੋੜ੍ਹੀਆਂ ਬੁਰਕੀਆਂ ਤਾਂ ਲੈ ਹੀ ਸਕਦੀ ਹਾਂ ਮੈਂ, ਕਿਉਂਕਿ ਮੰਮਾ ਮੈਨੂੰ ਪਰੌਂਠੀ ਨਹੀਂ ਦਿੰਦੇ। ਮੰਮਾ ਕਹਿੰਦੇ ਤੂੰ ਰੋਟੀ ਖਾਇਆ ਕਰ ਰਾਤ ਨੂੰ, ਕਿਉਂਕਿ ਮੈਂ ਪੂਰਾ ਦਿਨ ਪਰੌਂਠੀ ਖਾਂਦੀ ਹਾਂ। ਸਕੂਲ 'ਚ ਵੀ ਪਰੌਂਠੀ ਲੈ ਕੇ ਜਾਂਦੀ ਹਾਂ, ਦੁਪਹਿਰੇ ਵੀ ਆ ਕੇ ਵੀ ਪਰੌਂਠੀ ਖਾਂਦੀ ਹਾਂ, ਪਤਾ ਨਹੀਂ ਇਸ ਕਰਕੇ ਮੰਮਾ ਕਹਿੰਦੇ ਰਾਤ ਨੂੰ ਤਾਂ ਰੋਟੀ ਖਾ ਲਿਆ ਕਰ। ਤੇ ਚਾਚੀ ਸੀ ਜਾਂਦੇ ਨੇਗੇ ਸੂਟ, ਆਪਣਾ ਸੂਟ ਹੈ।
ਅੱਜ ਦਾਦੂ ਕੀ ਚੀਜ਼ੀ ਲੈ ਕੇ ਆਇਆ?
ਅੱਜ ਦਾਦੂ ਬਿਸਕੁਟ ਲੈ ਕੇ ਆਏ, ਕਹਿੰਦਾ ਸੋਨ ਪਾਪੜੀ ਨਹੀਂ। ਏਕਮ ਕਹਿੰਦਾ, ਏਕਮ ਕੀ ਕਹਿੰਦਾ ਸੀ ਦੱਸ।
ਪਾਪੜੀ।
ਹੁਣ ਇਹਨੇ ਜਾਣ ਕੇ ਗੁੱਸੇ 'ਚ ਬੋਲਿਆ ਵੀ ਪਤਾ ਵੀ ਮੈਂ ਵੀਡੀਓ ਬਣਾ ਰਹੀ ਤਾਂ। ਸਿੱਧੂ ਤਾਂ ਮੇਰਾ।
ਇਹਨੂੰ ਫੜਾ ਦਿੰਦੇ ਆ। ਉਹ ਤੂੰ ਕੀ ਕਹੀ ਜਾਂਦਾ?
ਦਾਦੇ ਨੇ ਫੜਾਣ ਆ ਰਹੇ ਸੀ, ਕਹਿੰਦੀ ਏਕਮ ਨੂੰ, ਫਿਰ ਏਕਮ ਨੂੰ ਹੀ ਫੜਾ ਦੋ। ਉਹਦੇ ਪਹਿਲਾਂ ਕੱਲਾ ਹੀ ਟੂਟੀ ਚਲਾਈ, ਸਾਰੀ ਟੈਂਕੀ ਖਾਲੀ ਕਰ ਦੂਗਾ ਇਹ। ਹੈਂਡ ਵਾਸ਼ ਲਾ ਕੇ ਦੋ ਕਹਿੰਦਾ। ਤੇ ਗਾਇਜ਼, ਅੱਜ ਦਾ ਵਲੌਗ ਸਿੱਧੂ ਐਂਡ ਕਰੂਗਾ।
ਅੱਜ ਦਾ ਵਲੌਗ ਅਸੀਂ ਇੱਥੇ ਐਂਡ ਕਰਦੇ, ਤੇ ਵਲੌਗ ਵਧੀਆ ਲੱਗੇ ਤੇ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਨਵੇਂ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਜਲਦੀ
ਨੈਕਸਟ ਵਲੌਗ ਦੇ ਵਿੱਚ, ਉਦ ਤੱਕ take care and
next vlog ਦੇ ਵਿੱਚ, ਉਦ ਤੱਕ ਟੇਕ ਕੇਅਰ ਐਂਡ ਬਾਏ ਬਾਏ।